ਚੱਲੀਏ ਬਾਈ ਫਿਰ ਆਪਾਂ ਨਰਮਾ ਸੀਲਣ, ਇਹ ਤੋਂ ਬਾਅਦ ਤਾਂ ਫਿਰ ਆਪਾਂ ਝੋਨਾ ਲਾਉਣ ਲੱਗ ਜਾਂਗੇ।
ਚੱਲ ਚੱਲ ਸੀ ਲੈਂਦੇ ਨੇ ਫਿਰ।
ਹਾਂ, ਨਰਮਾ ਸੀ ਲਈਏ ਫਿਰ, ਇਹ ਤੋਂ ਬਾਅਦ ਫਿਰ ਮੀਂਹ ਪੈਣ ਲੱਗ ਜਾਣ।
ਮੈਂ ਵੀ ਝੋਨਾ ਲਾਉਣ ਲੱਗਣਾ ਪਰਸੋਂ ਨੂੰ।
ਹੋਰ ਆ ਚੱਲੀਏ।
ਮੇਰੇ ਨਾਲ ਆ।
ਆ ਚੱਲੀਏ।
ਮੋਟਰਸਾਈਕਲ ਉੱਥੇ ਕਰਦਾ ਰੋਡ ਤੇ ਨਾ।
ਉਹਦਾ ਕਰ ਦਿਆਂਗੇ। ਆਹ ਮੈਂ ਝਾੜ ਲਾਂ ਅੜੀ ਮਾੜਾ ਜਿਹਾ ਸੀਲਰ ਯਾਰ, ਕੱਖ ਵਾਲੇ ਲੱਗ ਜਾਂਦੇ ਆ ਮਗਰ ਯਾਰ। ਇੱਧਰ ਇਹ ਨਰਮਾ ਮਾੜਾ ਰਹਿ ਗਿਆ ਯਾਰ, ਹਨਾ? ਹੈਂ, ਉਹ ਗਾਹਾਂ ਤੋਂ ਲੰਘਾ ਲੰਘਣਾ ਨਹੀਂ, ਆਹ ਨਾਲ ਲੱਗੀ ਜਾਣਾ। ਇੰਨਾ ਕੁ ਤਾਂ ਛੱਡ ਦੇ ਚੱਲ, ਤਾਂ ਕੀ ਆ, ਇਹ ਵਿਚਾਰੀ ਖੜੀ ਰਹੂ। ਲੋਕ ਤਾਂ ਪਾਗਲ ਨੇ ਜਿਹੜਾ ਦਰਖਤਾਂ ਨੂੰ ਵੱਢ ਦਿੰਦੇ ਨੇ ਬਈ, ਆਪਾਂ ਉਹ ਕੰਮ ਨਹੀਂ ਕਰਦੇ ਹੈਗੇ।
ਉਹ ਕਰਦੇ ਆ ਉੱਧਰ ਨੂੰ ਮੋਟਰਸਾਈਕਲ ਲਾ ਕੇ।
ਹੈਂ,
ਸਪੋਰਟ ਲਾ ਕੇ।
ਸਪੋਰਟ ਤਾਂ ਲਾਵਾਂਗੇ।
ਇਹਦਾ ਬਾਹਲਾ ਮਾਰੋ ਦੂਏ।
ਵਾਹਨ ਦਾ ਕੋਈ ਗੱਲ ਨਹੀਂ, ਰੋਕ ਲੂ, ਰੋਕ ਲੈਣ ਦੇ, ਪਰ ਸਾਡੇ ਗੁਆਂਢੀਆਂ ਨੇ ਬਈ ਸਾਰੇ ਦਰਖਤ ਪੱਟ ਤੇ, ਇੱਕ ਮੇਰੇ ਮੱਥੇ ਉਹ ਡੇਕ ਵੱਜੀ ਐ, ਆਪਣੇ ਮੱਥੇ ਉਹ ਇੱਕ ਡੇਕ ਵੱਜੀ ਐ, ਜਿਹੜੀ ਥੱਲੇ ਬੈਠ ਕੇ ਚਾਹ ਪਾਣੀ ਪੀਂਦੇ ਆ। ਪਹਿਲਾਂ ਤਾਂ ਦਰਖਤ ਪਟਾ ਦਿੰਦੇ ਨੇ ਪਤੰਦਰ, ਮਗਰੋਂ ਫਿਰ ਗੁਆਂਢੀਆਂ ਦੇ ਜਾ ਜਾ ਬਹਿੰਦੇ ਨੇ ਜਦੋਂ ਧੁੱਪ ਲੱਗਦੀ ਹੈ। ਵੀ ਪਤੰਦਰੋ, ਤੁਸੀਂ ਪਹਿਲਾਂ ਹੀ ਸੋਚ ਲਿਆ ਕਰੋ, ਦੇਖ ਲਿਆ ਕਰੋ ਵੀ ਆਪਾਂ ਦਰਖਤ ਕਿਉਂ ਪਟਾਉਣੇ ਆ। ਇਹਨਾਂ ਬਿਨਾਂ ਆਪਾਂ ਨੂੰ ਕਿੱਥੇ ਸਰਦਾ ਹੈਗਾ।
ਨਾ ਤਾਂ ਜੱਟ ਦਾ ਜ਼ਮੀਨ ਬਿਨਾਂ ਸਰੇ ਤੇ ਨਾ ਹੀ ਦਰਖਤ ਬਿਨਾਂ ਸਰੇ। ਜੇ ਦਰਖਤ ਹੀ ਨਾ ਖੇਤ ਹੋਇਆ, ਬੰਦਾ ਚਾਹ ਕਿੱਥੇ ਬਹਿ ਕੇ ਪੀਊਗਾ, ਕਿੱਥੇ ਬਹਿ ਕੇ ਰੋਟੀ ਖਾਊਗਾ, ਕਿੱਥੇ ਬਹਿ ਕੇ ਪਾਣੀ ਪੀਊਗਾ? ਲੈ ਵੀ ਬਾਈ, ਹੁਣ ਆਪਣਾ ਨਰਮਾ ਦਾ ਗਿਆ ਸੀ ਲਿਆ ਤੇ ਹੁਣ ਆਪਾਂ ਨਾ ਉਧਰ ਮਿਸਤਰੀਆਂ ਨੂੰ ਸੱਦ ਕੇ ਤੇ ਆਪਣੀ ਮੋਟਰ ਸਮਰਾਈਏ ਤੇ ਝੋਨਾ ਲਾਉਣ ਦੀਆਂ ਤਿਆਰੀਆਂ ਕਰੀਏ।
ਚੱਲ ਠੀਕ
ਇਹਦੀ ਤਾਂ ਆਪਣੀ ਟੈਨਸ਼ਨ ਬੜੀ ਵੱਡੀ ਸੀ, ਨਿਬੜ ਗਈ। ਤੇ ਹੁਣ ਆਹ ਜਿਹੜੀ ਲੱਕੜ ਆ, ਇਹ ਆਪਾਂ ਘਰੇ ਲੈ ਕੇ ਜਾਣੀ ਆ ਇੱਥੋਂ ਯਾਰ, ਕੋਈ ਚੱਕ ਕੇ ਲੈ ਜਾਊਗਾ।
ਆ ਤਾਂ ਵਧੀਆ ਹੋ ਗਿਆ।
ਹੋਰ ਯਾਰ, ਬਾਹਲਾ ਕੀ ਕਰਦੇ ਨੇ ਯਾਰ, ਮੈਂ ਨਾ ਮੰਗ ਉਹਨਾਂ ਨੂੰ ਕਹਿਣ ਜੋਗਰਾ, ਪਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਪਤਾ ਹੈ। ਆਹ ਡੇਕ ਹੈ, ਇਹ ਆਪਣੇ ਵਾਹਣ ਚ ਹੈ, ਤਾਰਾਂ ਨਾਲ ਲੱਗਦੀ ਹੈ, ਚਲੋ ਕੋਈ ਗੱਲ ਨਹੀਂ। ਸਾਂਗ ਕੇ ਇਹ ਆਪਦੇ ਘਰੇ ਲੈ ਜਾਂਦੇ ਆ ਬਾਈ, ਕਿਸੇ ਨੂੰ ਕੀ ਕਹੀਏ ਲੈ।
ਮਾੜੀ ਗੱਲ ਆ।
ਹੋਰ ਤੇ ਹੁਣ ਆਪਾਂ ਨਾ ਘਰੇ ਚੱਲਦੇ ਹਾਂ, ਚੰਗਾ ਫਿਰ।
ਠੀਕ।
ਹਾਂ, ਵਧੀਆ ਹੋ ਗਿਆ, ਚੱਲ ਆਪਣਾ ਕੰਮ ਟਾਈਮ ਨਾਲ ਨਿਬੜ ਗਿਆ। ਤੇ ਹੁਣ ਆਪਾਂ ਰੱਬ ਸੁੱਖ ਤੇਰਾ ਭਲਾ ਕਰੇ, ਮਿਸਤਰੀਆਂ ਨੂੰ ਬੁਲਾ ਤੇ ਆਪਣਾ ਮੋਟਰ ਦਾ ਕਰੀਏ ਆਪਣਾ ਇੰਤਜ਼ਾਮ। ਪਾਣੀ ਪੂਣੀ ਪੀ ਲਾ, ਚਾਹ ਪੀਣੀ ਆ ਬਾਈ?
ਨਾ।
ਮੈਂ ਤਾਂ ਭਰਾਵਾ ਪੀਣਾ, ਤੂੰ ਪੀਣਾ ਪੀਣੀ ਹੈ ਪੀੜਾ ਨਹੀਂ, ਤੇਰੀ ਮਰਜ਼ੀ ਹੈ। ਮੈਂ ਝੂਠ ਨਹੀਂ ਬੋਲਦਾ, ਹੈਗੀ ਹੈ। ਮੈਂ ਤੇਰੇ ਨਾਲ ਮਜ਼ਾਕ ਥੋੜੀ ਕਰਦਾ।
ਪਾਣੀ ਕਾਹਦਾ ਹੀ ਆ?
ਕਿਵੇਂ?
ਸਵਾਦ ਹੀ ਵਾਲਾ।
ਸਵਾਦ ਆ।
ਉਹਦਾ ਹੀ ਥੱਕਿਆ ਜਿਹਾ ਲੱਗਦਾ।
ਥੱਕਿਆ ਨਹੀਂ ਲੱਗਦਾ, ਪੀ ਲਾ ਪੂਰਾ।
ਨਾ ਯਾਰ।
ਆ ਜਾ, ਆਪਾਂ ਲੱਕੜ ਧਰੀਏ। ਕਿੱਧਰ ਵਗ ਗਿਆ ਯਾਰ? ਹਾਂ, ਆ ਜਾ ਬਾਈ ਬਣ ਕੇ, ਲੱਕੜ ਧਰੀਏ ਕਰਾਂ ਯਾਰ, ਕੰਮ ਆਪਾਂ ਹੋਰ ਵੀ ਕਰਨੇ ਆ ਬਹੁਤ ਜ਼ਿਆਦੇ। ਹੁਣ ਤਾਂ ਸਮਾਂ ਹਵਾ, ਫਿਰ ਗਰਮੀ ਹੋ ਜੂਗੀ। ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਭਰਾਵਾ।
ਹੋਰ ਕਿਹਦਾ ਮੱਕੀ ਕੁੱਟਣੀ ਆ ਹੁਣ?
ਹੈਂ?
ਹੋਰ ਕਿਹਦਾ ਮੱਕੀ ਕੁੱਟਣੀ ਆ?
ਉਹ ਮੱਕੀ ਗੁੱਡਣੀ ਤਾਂ ਮੈਂ ਤੇਰੀ ਗੱਲ ਮੰਨਦਾ, ਮੱਕੀ ਦਾ ਅੱਜ ਕੱਲ੍ਹ ਕਿਹੜਾ ਗੁੱਡਦਾ, ਪੀਲੀ ਜੀ ਦਵਾਈ ਪਾ ਕੇ ਜੱਟ ਪਰੇ ਹੁੰਦੇ ਆ।
ਆ ਬੀਜਣੋਂ ਹਟ ਗਏ ਮੱਕੀ।
ਮੱਕੀ ਦੀ ਤਾਂ ਫਿਰ ਤੈਨੂੰ ਪਤਾ ਚਾਰ ਵਾਸਤੇ ਬੀਜਦਾ, ਬੀਜਦੇ ਪਹਿਲਾਂ ਨਹੀਂ ਬੀਜਦਾ ਕੋਈ।
ਹੈਲੋ ਹੈਲੋ।
ਉਹ ਮਿਸਤਰੀ ਦਾ ਫੋਨ ਆਇਆ ਹੋਊਗਾ ਹਨਾ?
ਹਾਂ, ਮਿਸਤਰੀ ਦਾ ਫੋਨ ਹੀ ਆਇਆ।
ਮੋਟਰ ਵੀ ਸਮਰਾਉਣੀ ਹੈ ਯਾਰ।
ਨਾ, ਉਹ ਮੇਜਰ ਕੇ ਹੁੰਦਾ, ਮੇਜਰ ਕੇ ਹੁੰਦਾ। ਕੀ ਕਰਾਉਣਾ ਸੀ?
ਨਾ ਨਾ, ਇੱਧਰ ਗਿਆ।
ਪਰੇ ਹੋਈ।
ਸੰਗਲ ਚੱਕ ਲਿਆ।
ਸੰਗਲ ਕਿਵੇਂ?
ਇੱਥੇ ਪਾ ਲਾਂਗੇ।
ਡਿੱਗਦੇ ਹੀ ਨਹੀਂ ਹਨਾ ਫਿਰ ਉਹਨਾਂ ਨੂੰ। ਸੰਗਲ ਕਿੱਥੇ ਆ ਬਾਈ?
ਦਿਮਾਗ ਤੋਂ ਕੰਮ ਲਿਆ ਕਰੋ।
ਸੰਗਲ ਕਿੱਥੇ ਆ?
ਹਾਂ, ਆ ਪਿਆ।
ਇਹਦਾ ਯਾਰ ਇੱਕੋ ਹੀ ਆ, ਇਹਦਾ ਦੋ ਦਿਨ ਹੁੰਦੇ ਆ, ਦੋ ਹੁੰਦੇ ਆ।
ਨਾ, ਉਹ ਖੇਤ ਪਿਆ ਉੱਥੇ। ਮਾੜੀ ਮੂੰਹ ਨੂੰ ਕਰੀ।
ਲੱਕੜ ਆ।
ਅੱਛਾ।
ਦੱਸ ਕਿੱਥੇ ਜੇ ਕਰਾਂ?
ਕਰ ਦੇ, ਕਰ ਦੇ, ਕਰ ਦੇ।
ਇਹ ਗਿੱਲੀ ਭਾਰੀ ਹੁੰਦੀ ਹੈ, ਗਿੱਲੀ ਚੱਕਣੀ ਬਾਹਲੀ ਔਖੀ ਸੀ।
ਸਹੀ ਗੱਲ ਹੈ। ਇਹ ਨਿਕਲੂ ਬਾਅਦ ਚ। ਇਹਨੂੰ ਐਂ ਕਰ, ਪਰਲੇ ਦੂਜੇ ਪਾਸੇ ਹੋ। ਕੀ ਭੈਣ ਚੋ ਮਿਲਦਾ ਨੀ ਢੋਲਾ, ਕਦੋਂ ਟੁੱਟੇ ਹੀ ਰਹਿੰਦੇ ਨੇ। ਪਲਾਸਟਿਕ ਦੇ ਜਾ ਗਿਆ ਭਰਾ ਹੁਣ ਤਾਂ ਨਹੀਂ ਲੱਗੀ ਓਏ। ਉਹ ਲੋਹਾ ਖਤਮ ਹੋ ਗਿਆ।
ਲਾ ਜੋਰ।
ਤੌੜਾ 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 ਨਹੀਂ ਤੌੜਾ।
ਤੌੜਾ ਲੈ ਲੈ, ਤੌੜਾ ਫੜ।
ਲੋਹਾ ਦਾ ਬਾਹਲਾ ਘੱਟ ਲਾਉਣ ਲੱਗ ਗਿਆ ਹੁਣ ਇਹ ਕੀ ਨਾ ਓਏ।
ਹੋਰ।
ਹਾਂ।
ਪਾਲੀ ਦਾ ਕੀ ਲੈਣਾ ਤੁਸੀਂ?
ਇਹ ਇੱਕ ਲੜ ਖੋਲੀ ਜਾਂਦੇ ਕੀ ਆ? ਖੁੱਲ ਗਿਆ, ਖੁੱਲ ਗਿਆ, ਕੱਢ ਕੇ ਪਤਾ ਓਏ।
ਪੱਥਰ।
ਕੱਢ ਕੇ ਇੱਥੇ ਰੱਖ। ਇਹ ਦੋਲਦੇ ਪਏ ਆ। ਬੱਗੀ ਕਹਿੰਦਾ ਖੋਲਾਂਗੇ ਆਪਾਂ, ਮੈਂ ਖੋਲਦਾ ਨਹੀਂ ਇਹ। ਅਰੇ ਨਾਲ ਨਾਲ ਇੱਧਰ ਆ ਕੇ ਖੁੱਲ ਜੂਗਾ ਕੀ ਫਿਰ ਓਏ? ਹੈਂ?
ਜੂ।